ਦੇ ਦੇ ਤਾਂ ਮਰ ਗਿਆ, ਮੇਰਾ ਬਾਪ ਵਾਪਸ ਦੇ ਦਿੰਦਾ ਨਹੀਂ ਨਾ, ਮੇਰਾ ਭਰਾ ਵੀ ਮਾਰੇਗਾ।
ਤੇਰਾ ਨਾਂ ਕੀ ਹੈ ਭੈਣੇ?
ਬਸ ਕਰ, ਬਸ ਕਰ, ਬਸ ਕਰ, ਨਹੀਂ ਨਾ ਕੁਛ ਨਹੀਂ ਆ ਮੇਰਾ, ਮੇਰਾ ਨਾ ਕੁਛ ਨਹੀਂ ਆ।
ਤੇਰਾ ਨਾਮ ਕੀ ਹੈ? ਨਾਮ ਕੀ ਹੈ ਤੇਰਾ? ਤੇਰਾ ਨਾਮ ਕੀ ਆ? waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਭੈਣ ਹਰਵਿੰਦਰ ਕੌਰ ਸਤਾਈ ਤਿੰਨ ਵੀਹ ਸੌ ਚੌਵੀ ਚ ਸਾਡੇ ਕੋਲੇ ਆਈ ਸੀ ਭੈਣ। ਅੱਜ ਬਾਰਾਂ ਬਾਰਾਂ ਵੀਹ ਸੌ ਚੌਵੀ ਹੈ ਜੀ ਅੱਜ, ਜਦੋਂ ਹਰਵਿੰਦਰ ਭੈਣ ਆਪਣੇ ਘਰ ਚੱਲੀ। ਇਹਦੇ ਜੀਜਾ ਜੀ ਖੜੇ ਨੇ ਨਾਲ, ਇਹਦੀ ਸਿਸਟਰ ਵੀ ਆਈ ਹੋਈ ਸੀ। ਕਿੱਥੇ ਭੈਣ?
ਉਹ ਚਲੀ ਗਈ ਹੈ, ਬੱਚਾ ਆ ਗਿਆ ਸੀ।
ਇਹਨਾਂ ਦੇ ਸਿਸਟਰ ਵੀ ਆਏ ਹੋਏ ਸੀਗੇ ਲੈਣ ਇਹਨਾਂ ਨੂੰ। ਤੇ ਅੱਜ ਸਾਡੀ ਭੈਣ ਆਪਣੇ ਘਰ ਚੱਲੀ ਆ। ਨੱਬੇ ਪਰਸੈਂਟ ਠੀਕ ਹੈ ਭੈਣ, ਦਸ ਪਰਸੈਂਟ ਕਮੀ ਹੈ ਜਿਹੜੀ ਕਿ ਸਾਰੀ ਫੈਮਿਲੀ 'ਚ ਰਹਿ ਕੇ ਹੀ ਪੂਰੀ ਹੋ ਸਕਦੀ ਹੈ। ਇਹਨਾਂ ਦੇ ਮੰਮੀ ਵੀ ਬਿਮਾਰ ਰਹਿੰਦੇ, ਤੁਰ ਨਹੀਂ ਸਕਦੇ, ਮੰਜੇ ਤੇ ਲੈਟਰਿਨ ਬਾਥਰੂਮ ਹੋ ਰਿਹਾ। ਪਿੱਛੇ ਕੋਈ ਆਉਣ ਵਾਲਾ ਵੀ ਹੈ ਨਹੀਂ ਸੀ, ਇਕੱਲਾ ਇਹਦਾ ਜੀਜਾ ਸੀਗਾ ਤੇ ਜਿਹੜਾ ਇਹਦੇ ਮਗਰ ਸਪੋਰਟ ਕਰਦਾ ਸੀ। ਗੁਰੂ ਦਾ ਖਾਲਸਾ, ਗੁਰੂ ਦਾ ਸਿੰਘ, ਨਾਲ ਦੀ ਨਾਲ ਕਾਰਪੈਂਟਰ ਵੀ, ਲੱਕੜੀ ਦਾ ਕੰਮ ਵੀ ਕਰਦਾ। ਪਹਿਲਾਂ ਤਾਂ ਆਪਦੇ ਸਾਲੇ ਨੂੰ ਲੈ ਕੇ ਆਏ, ਉਹ ਵੀ ਬਹੁਤ ਅਪਸੈਟ ਆ। ਉਹਦਾ ਨਾਮ ਵੀਰ ਦਾ ਹੈਗਾ ਭੁਪਿੰਦਰ ਕਮਲਪ੍ਰੀਤ ਸਿੰਘ।
ਕਮਲਪ੍ਰੀਤ ਸਿੰਘ।
ਤੇ ਫਿਰ ਇਹ ਭੈਣ ਨੂੰ ਬਹੁਤ ਮਾੜੀ ਹਾਲਤ ਦੇ ਵਿੱਚ ਲੈ ਕੇ ਆਏ। ਕਈ ਮਹੀਨਿਆਂ ਤੋਂ ਭੈਣ ਤਾਂ ਗੁਰੂ ਘਰਾਂ ਦੇ ਵਿੱਚ ਹੀ ਘੁੰਮੀ ਜਾਂਦੀ ਸੀਗੀ। ਕਿਤੇ ਮੰਨ ਲਓ ਹਜੂਰ ਸਾਹਿਬ ਚਲੇ, ਕਿਤੇ ਅਨੰਦਪੁਰ ਸਾਹਿਬ ਚਲੇ ਗਏ, ਕਿਤੇ ਪਟਨਾ ਸਾਹਿਬ ਚਲੇ ਗਏ।
ਹਾਂਜੀ ਹਾਂਜੀ, ਕਦੇ
ਭਾਜੀ ਵਿਆਹ ਕਰਾ ਲਾਂਗੇ ਜੇ ਮੁੰਡਾ ਲੱਭਾ ਹੋਇਆ, ਤੁਸੀਂ ਦੱਸੋਗੇ ਤਾਂ ਵਧੀਆ।
ਠੀਕ ਹੈ ਭੈਣੇ, ਠੀਕ ਹੈ। ਕਾਰਨ ਕੀ ਰਿਹਾ, ਭੈਣ ਦੇ ਜ਼ਿੰਦਗੀ ਦੇ ਤੇਰਾਂ ਚੌਦਾਂ ਸਾਲ ਮਿੱਟੀ ਹੋ ਗਏ। ਇੰਗਲੈਂਡ 'ਚ ਗਈ ਮਾਸੀ ਕੋਲੇ, ਆਪਦੀ ਕੋਲੇ ਗਲਾਸਗੋ। ਉੱਥੇ ਭੈਣ ਨੇ ਦੋ ਹਜ਼ਾਰ ਇੱਕ ਦੇ ਵਿੱਚ ਗਈ ਸੀ ਤਾਂ ਦੋ ਹਜ਼ਾਰ ਸੋਲਾਂ 'ਚ ਮੁੜ ਕੇ ਆਈ। ਪੰਦਰਾਂ ਸਾਲ ਉੱਥੇ ਕੰਮ ਕੀਤਾ ਤੇ ਉਹ ਪੰਦਰਾਂ ਸਾਲਾਂ ਦੀ ਸਾਰੀ ਕਮਾਈ ਸੀ ਜਿਹੜੀ, ਉਹ ਪਰਿਵਾਰ ਦੱਸਦਾ ਵੀ ਉਹ ਮਿਲੀ ਨਹੀਂ ਇਹਨੂੰ।
ਦਿੱਤੀ ਨਹੀਂ।
ਉਹ ਮਾਸੀ ਨੇ ਕੋਲੇ ਜਮ੍ਹਾਂ, ਕਿਉਂਕਿ ਕੱਚੀ ਸੀ ਉੱਥੇ, ਪੱਕੀ ਨਹੀਂ ਸੀ ਹੋਈ, ਤੇ ਪੈਸੇ ਸਾਰੇ ਜਿੰਨੇ ਹੁੰਦੇ ਸੀ ਮਾਸੀ ਨੂੰ ਜਮ੍ਹਾਂ ਕਰਾਈ ਜਾਂਦੀ ਸੀ, ਮਾਸੀ ਨੂੰ ਜਮ੍ਹਾਂ ਕਰਾਈ ਜਾਂਦੀ ਸੀ। ਤੇ ਮਾਸੀ ਨੇ ਅਖੀਰ ਤੇ ਜਵਾਬ ਦੇ ਦਿੱਤਾ। ਕਹਿੰਦੇ ਇਹ ਰੱਬ ਜਾਣਦਾ ਸੱਚਾ ਕੌਣ ਆ, ਝੂਠਾ ਕੌਣ ਆ, ਜਾਂ ਉਹ ਦੇਖਦਾ ਜਾਂ ਇਹਨਾਂ ਨੂੰ ਪਤਾ ਵਿਚਾਰਿਆਂ ਨੂੰ। ਤੇ ਜਦੋਂ ਇਹ ਇਹਨੂੰ ਪਤਾ ਲੱਗਿਆ ਮੇਰੀ ਸਾਰੀ ਕਮਾਈ ਮਿੱਟੀ ਹੋ ਗਈ ਹੈ, ਇਹ ਅਪਸੈਟ ਹੋ ਗਈ ਉੱਥੇ ਹੀ। ਉੱਥੇ ਇੰਨੀ ਜ਼ਿਆਦਾ ਅਪਸੈਟ ਹੋ ਗਈ, ਉੱਥੋਂ ਲਿਆਉਣ ਵਾਸਤੇ ਵੀ ਬਹੁਤ ਉਪਰਾਲੇ ਕਰਕੇ, ਕੋਸ਼ਿਸ਼ਾਂ ਕਰਕੇ ਇਹਨੂੰ ਇੰਡੀਆ ਮੰਗਾਉਣਾ ਪਿਆ। ਤੇ ਇੰਡੀਆ ਆ ਗਈ ਦੋ ਹਜ਼ਾਰ ਸੋਲਾਂ 'ਚ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਫਿਰ ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਮਤਲਬ ਇਹ ਸੱਤ ਅੱਠ ਸਾਲ ਭੈਣ Mentally Upset ਰਹੀ। ਤੇ ਚੌਵੀ 'ਚ ਜਾ ਕੇ ਇੱਥੇ supneya da ghar ਲੈ ਕੇ ਆਏ, ਆਟੋ 'ਚ ਬੰਨ੍ਹ ਕੇ। ਬੜੀ ਬੜੀ ਬੁਰੀ ਹਾਲਤ ਸੀ ਉਹ ਜਦੋਂ ਲੈ ਕੇ ਆਏ। ਸਾਨੂੰ ਪਤਾ ਇੱਥੇ ਅਸੀਂ ਇਹਨੂੰ ਕਿਵੇਂ ਕੰਟਰੋਲ ਕੀਤਾ ਭੈਣ ਨੂੰ, ਕਿੱਦਾਂ।
ਮੈਡਮ ਸਰ ਜੀ ਨੂੰ ਲੈਣ ਆਏ ਸੀਗੇ ਜਦੋਂ ਪਤਾ ਲੱਗਿਆ ਸੀ ਵੀਰ
ਹਾਂ, ਉਹ ਲੈ ਤੈਨੂੰ ਚੇਤੇ ਆ ਕਮਲਪ੍ਰੀਤ ਨੂੰ ਮਿਲਣ ਆਈ ਸੀ ਤੂੰ?
ਕਮਲਪ੍ਰੀਤ ਨੂੰ ਲੈਣ ਆਏ।
ਗੁ- ਗੁਰੂ ਵੱਲੋਂ ਲਿੱਤਾ ਸੀ ਨਾ, ਜੰਮਿਆ ਵੀ ਇੱਦਾਂ ਹੀ ਸੀਗਾ waheguru ਕੋ ਪਾਠ ਕਰ ਕਰਕੇ।
ਹਾਂ, ਬਾਤ ਕਰ ਕਰਕੇ।
ਮੈਂ ਤੇ ਤਾਂ ਤੁਹਾਡੇ ਕੋਲ ਲੈਣ ਆਏ ਸੀ, ਰੱਖਿਆ ਸੀ ਥੋੜ੍ਹੀ ਦੇਰ ਤੁਹਾਡੇ ਕੋਲ।
ਹਾਂ, ਤੂੰ ਤਾਂ ਮੇਰੀ ਭੈਣ ਆ।
waheguru waheguru.
ਤੇ ਹੁਣ ਹਰਵਿੰਦਰ ਭੈਣ ਸਾਡੇ ਕੋਲੇ ਰਹਿੰਦਿਆਂ ਕਰੀਬ ਅੱਠ ਨੌ ਮਹੀਨੇ ਹੋ ਗਏ ਭੈਣ ਨੂੰ, ਬਹੁਤ ਜ਼ਿਆਦਾ ਠੀਕ ਆ। ਅਰਦਾਸ ਕਰਿਓ, ਅੱਜ ਇਹ ਆਪਣੇ ਘਰ ਚੱਲੀ ਆ, ਕਿਉਂਕਿ ਘਰ ਵੀ ਇਹਦੇ ਮੰਮਾ ਵੀ ਬਿਮਾਰ ਆ, ਉਹ ਵੀ ਇਹਨਾਂ ਦੀ ਇਹਦੀ ਬਹੁਤ ਸਟ੍ਰੈਸ ਲੈ ਰਹੇ ਆ। ਇਹਨਾਂ ਦੀ ਸਿਸਟਰ ਹੈ ਇੱਕ ਛੋਟੀ, ਤੇ ਉਹ ਤੇ ਮੰਮੀ ਘਰੇ ਰਹਿੰਦੇ ਇਕੱਲੇ, ਤੇ ਹੁਣ ਇਹ ਉਹਨਾਂ ਦੇ ਕੋਲੇ ਜਾ ਕੇ ਰਹੋਗੇ। ਕਿੱਥੇ ਰਹਿੰਦੇ ਆ ਉਹ?
ਕਪੂਰਥਲੇ ਘਰੇ ਨੇ ਜੀ ਆਪਣੇ, ਥਾਣਾ ਸਿਟੀ।
ਕਪੂਰਥਲੇ ਰਹਿੰਦੇ ਨੇ, ਤੇ ਉੱਥੇ
ਹਾਂਜੀ
ਉੱਥੇ ਹੀ ਜਾਣਾ ਵੀਰ ਜੀ, ਵੀਰ ਜੀ ਉੱਥੇ ਕੋ ਪਹੁੰਚਾ ਕੇ ਆਉਣਾ
ਜਾਣਾ ਹੁਣ ਇਹਨਾਂ ਨੇ।
ਹਾਂ ਹਾਂ ਘਰੇ ਪਹੁੰਚਾ ਕੇ ਆਊਂ, ਗੱਡੀ ਗੱਡੀ ਕਰਕੇ ਲੈ ਕੇ ਆਇਆ, ਨਾਲ ਲੈ ਕੇ
ਨਾ ਉੱਥੇ ਜਵਾ ਕੇ ਆਉਣਾ, ਘਰੇ ਪਹੁੰਚਾ ਕੇ ਆਉਣਾ,
ਕਪੂਰਥਲਾ।
ਆਊਂਗਾ।
ਤੈਨੂੰ ਘਰੇ ਛੱਡ ਕੇ ਆਉਣਾ ਮੇਰੀ ਛੋਟੀ ਭੈਣ ਨੂੰ। ਪਰ ਤੂੰ ਵੀ ਮੇਰੇ ਨਾਲ ਪ੍ਰੋਮਿਸ ਕੀਤਾ ਵਾ।
ਹਾਂਜੀ, ਉਹਨੇ ਕਿਤੇ ਜਾਣਾ, ਉਹਨੇ ਕਿਤੇ ਜਾਣਾ।
ਹਾਂ, ਪ੍ਰੋਮਿਸ ਕੀਤਾ ਨਾ, ਘਰੇ ਰਵੇਂਗੀ ਨਾ ਪੱਕਾ?
ਹਾਂਜੀ, ਪ੍ਰੋਮਿਸ ਪ੍ਰੋਮਿਸ, ਹਾਂ ਪ੍ਰੋਮਿਸ ਪੱਕਾ।
ਹਾਂ ਬਸ ਜੀ। ਤੇ ਤੁਸੀਂ ਵੀ ਸੰਗਤ ਜੀ ਅਰਦਾਸ ਕਰਿਓ ਹਰਵਿੰਦਰ ਭੈਣ ਵਾਸਤੇ। ਪਹਿਲਾਂ ਹੀ ਵਕਤ ਦੀ ਬੜੀ ਮਾਰ ਝੱਲ ਕੇ ਆਈ ਹੈ ਸਾਡੀ ਭੈਣ ਛੋਟੀ। ਬਸ ਇਹ ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ। ਆਪਣੇ ਫਾਦਰ ਸਾਹਿਬ ਤਾਂ ਇਹਦੇ ਹੈ ਨਹੀਂ ਹੈ ਨਾ, ਚਲੇ ਗਏ, ਡੇਢ ਸਾਲ ਹੋ ਗਿਆ।
ਹੋ ਗਿਆ ਡੇਢ ਸਾਲ ਜੀ।
ਤੇ ਮਾਵਾਂ ਧੀਆਂ ਆਈਆਂ ਹੁਣ।
ਤੇ thank you ਬੱਚਿਆਂ ਦਾ ਜਿਹਨਾਂ ਨੇ ਮੇਰੀ ਹੈਲਪ ਕੀਤੀ।
ਕਿੰਨੀਆਂ ਭੈਣਾਂ ਨੇ ਇਹ?
ਇਹ ਚਾਰ ਭੈਣਾਂ ਨੇ।
Thank you.
ਚਾਰ ਭੈਣਾਂ ਤੇ ਇੱਕ ਭਰਾ। ਤੇ ਉਹ ਭਰਾ ਵਾ ਜਿਹੜਾ
ਇਹ ਸਾਰਿਆਂ ਨਾਲੋਂ ਵੱਡੀ ਆ ਜੀ ਭੈਣ, ਭਰਾ ਸਾਰਿਆਂ ਨਾਲੋਂ ਛੋਟਾ ਹੈ।
ਉਹ ਸਾਰਿਆਂ ਤੋਂ ਛੋਟਾ। ਦੋਨੇ ਹੀ, ਸਭ ਤੋਂ ਵੱਡੀ ਭੈਣ ਤੇ ਸਭ ਤੋਂ ਛੋਟਾ ਭਰਾ, ਦੋਨੋਂ ਹੀ ਅਪਸੈਟ ਹੋ ਗਏ। ਹੁਣ ਭਰਾ ਤਾਂ ਕਮਲਪ੍ਰੀਤ ਇੱਥੇ ਸਾਡੇ ਕੋਲੇ। ਕਮਲਪ੍ਰੀਤ ਉਰੇ ਆਈ। ਉਹ ਵੀ ਵੀਰਾ ਬਿਲਕੁਲ ਠੀਕ ਹੈ ਜੀ, ਤਬਲਾ ਵਜਾਉਂਦਾ ਸਾਡੇ ਇੱਥੇ। ਪਹਿਲਾਂ ਬੜਾ ਵਧੀਆ ਤਬਲਾ ਵਾਦਕ ਸੀ ਉਹ, ਕੀਰਤਨ ਕਰਦਾ ਸੀ।
ਵੀਰ ਜੀ ਨੂੰ ਕਦਾਂ ਲਿਜਾਣਾ?
ਉਹਨੂੰ ਸੰਡੇ ਸੰਡੇ ਲੈ ਕੇ ਜਾਵਾਂਗੇ ਬਾਅਦ ਚ ਲੈ
ਉਹ ਜਦੋਂ ਤੇਰੇ ਵਿਆਹ ਤੇ ਲੈ ਕੇ ਜਾਵਾਂਗੇ। ਆਹੋ, ਪਹਿਲਾਂ ਤੂੰ ਤਾਂ ਠੀਕ ਹੋ, ਸੈੱਟ ਹੋ।
ਇਹਨੂੰ ਤਾਂ ਸੈੱਟ ਕਰਦੀ ਆ।
ਕਮਲਪ੍ਰੀਤ ਕਿਵੇਂ ਵੀਰੇ?
ਵਧੀਆ ਜੀ।
ਹਰਵਿੰਦਰ ਭੈਣ ਘਰੇ ਚੱਲੇ ਸੀਗੀ ਅੱਜ, ਭੇਜ ਦਈਏ ਘਰੇ ਨੂੰ?
ਅੱਛਾ, ਹਾਂਜੀ।
ਠੀਕ ਆ, ਤੂੰ ਤਾਂ ਰਹੇਗਾ ਨਾ ਸਾਡੇ ਕੋਲੇ?
ਹਾਂਜੀ।
ਹਾਂ, ਇਹ ਵੀਰਾ ਵੀ ਜਦੋਂ ਲੈ ਕੇ ਆਏ ਸੀਗੇ ਖਾਲਸਾ ਜੀ, ਬਹੁਤ ਜ਼ਿਆਦਾ ਅਪਸੈਟ ਸੀਗਾ, ਤੇ ਅੱਜ ਬਾਬਾ ਜੀ ਦੀ ਮਿਹਰ ਆ, ਵੀਰਾ ਤਬਲਾ ਵਜਾਉਂਦਾ। ਵੀਰੇ ਪਹਿਲਾਂ ਤਬਲਾ ਵਜਾਉਂਦਾ ਨਹੀਂ ਤੂੰ, ਕੀਰਤਨ ਕਰਦੇ ਸੀ?
ਹਾਂਜੀ।
ਹੈਂ, ਠੀਕ।
ਹਾਂਜੀ।
ਕਿੰਨਾ ਪੜ੍ਹਿਆ ਹੋਇਆ ਕਮਲਪ੍ਰੀਤ?
ਗ੍ਰੈਜੂਏਟ।
ਗ੍ਰੈਜੂਏਸ਼ਨ ਕੀਤੀ ਹੈ। ਕਿਹੜੇ ਕਾਲਜ?
ਅਰੁਣਾ ਆਸਿਫ ਅਲੀ ਕਾਲਜ, ਕਾਲਕਾ।
ਕਿੱਥੇ?
ਅਰੁਣਾ ਆਸਿਫ ਕਾਲਜ।
ਕਾਲਕਾ ਤੋਂ ਪੜ੍ਹੇ ਸਾਰੇ।
ਅਰੁਣਾ ਸਿਫਲ ਕਾਲਕਾ ਤੋਂ।
ਹਾਂਜੀ।
ਅੱਛਾ, ਉੱਥੇ ਕਾਲਕਾ ਕੀ ਕਰਦੇ, ਪਾਪਾ ਕੰਮ ਕਰਦੇ ਆ?
ਉਹ ਸਰਕਾਰੀ ਸਰਵਿਸ ਸੀ ਉਹਨੀ ਤੇ ਉੱਥੇ ਉੱਥੇ ਫਿਰ ਉਹਨਾਂ ਨੂੰ
ਅੱਛਾ, ਉਹਨਾਂ ਦੀ ਕੀ ਜੌਬ ਸੀ ਉਹਨਾਂ ਦੀ?
ਜੋਬ ਕਰਦੇ।
ਉਹ ਸੀਗੇ ਜੀ ਕਾਹ 'ਚ ਸੀਗੇ ਦੱਸ ਦੇ, S R O ਸੀਗੇ।
S R O, sub record officer,
Sub record office. ਕਿਹੜੇ ਡਿਪਾਰਟਮੈਂਟ 'ਚ?
post office.
Post office ਸੀਗੇ। ਓਕੇ ਓਕੇ, ਚਲੋ ਠੀਕ ਆ ਰਵਿੰਦਰ ਭੈਣੇ। ਹੁਣ ਤਾਂ ਕਮਲਪ੍ਰੀਤ ਨੇ ਵੀ ਕਹਿਤਾ ਵੀ ਠੀਕ ਆ। ਇਹਦੇ ਸਿਰ ਤੇ ਹੱਥ ਰੱਖ ਦੇ ਕਮਲਪ੍ਰੀਤ ਭੈਣ ਦੇ, ਕਿ ਜਿਉਂਦੀ ਵਸਦੀ ਰਹਿ, ਤੰਦਰੁਸਤ ਰਹਿ।
ਜਿਉਂਦੀ ਵਸਦੀ ਰਹੇ, ਤੰਦਰੁਸਤ ਰਹੇ।
ਤੈਨੂੰ ਲੈਣ ਆਏ ਸੀ ਫੇਰ ਵੀ ਨਹੀਂ ਜਾਣਾ ਤੂੰ, ਤੂੰ ਨਹੀਂ ਜਾਣਾ ਹਫ਼ਤੇ ਤੇ ਕਹੂੰਗਾ।
ਆ ਤੈਨੂੰ ਲੈ ਜਾਣਾ ਜਲਦੀ ਹਫ਼ਤੇ ਕਿਤੇ, ਕੋਈ ਨਹੀਂ, ਇਹਨੂੰ ਵੀ ਲੈ ਜਾਣਾ, ਵੀਰੇ ਨੂੰ ਵੀ ਲੈ ਜਾਣਾ ਬਾਅਦ ਚ ਆਊਗਾ ਵੀਰੇ।
ਇਹ ਬਾਅਦ ਚ ਆਊਗਾ ਵੀਰਾ, ਰੁਕ ਕੇ ਆਊਗਾ, ਸਾਨੂੰ ਲੋੜ ਆ ਵੀਰੇ ਦੀ ਹਜੇ।
ਵੀਰੇ ਨੇ ਹਜੇ ਰੱਖਣਾ ਵਾ। ਹਾਂ, ਤਬਲਾ ਵਜਾਉਂਦਾ ਨਾ ਵੀਰਾ ਇੱਥੇ।
ਠੀਕ ਆ, ਠੀਕ ਆ।
ਠੀਕ ਰਹੂੰਗਾ।
ਹਾਂ।
ਜਾਣਾ ਤੇ ਨਹੀਂ ਸੀ ਤੈਨੂੰ ਹੀ ਜਾਣਾ।
ਹਜੇ ਕਿ ਰੁਕ ਕੇ ਜਾਊਂਗਾ ਮੈਂ।
ਰੁਕ ਕੇ ਜਾਵਾਂਗੇ।
ਹਮ। ਦੇਖੋ, ਕਰਮਾਂ ਦੇ ਸੌਦੇ ਆ। ਦੂਜੇ ਭੈਣ ਭਰਾ ਸਾਰੇ ਸੁੱਖੀ ਸਾਂਦੀ ਵਸਦੇ ਆ ਵਧੀਆ, ਇਹ ਦੋਨੋਂ ਹੀ ਇੰਨੇ ਅਪਸੈਟ ਹੋ ਗਏ, ਕੋਈ ਸੋਝੀ ਨਹੀਂ। ਕਰਿਓ ਅਰਦਾਸ ਇਸ ਪਰਿਵਾਰ ਵਾਸਤੇ ਵੀ, ਸਾਡੀ ਭੈਣ ਹਰਵਿੰਦਰ ਵਾਸਤੇ। ਖਾਲਸਾ ਜੀ, ਸ਼ੁਕਰੀਆ ਤੁਹਾਡਾ, ਤੁਸੀਂ ਜਿਹੜਾ ਨਹੀਂ ਉਹਦਾ ਬਾਬੇ ਦਾ ਅਸੀਂ ਕੌਣ ਆ ਕਰਨ ਕਰਨ ਕਰਾਉਣ ਵਾਲਾ ਤਾਂ ਉਹ ਆਪੇ ਹੀ ਆ।
ਤੁਹਾਡਾ ਬਹੁਤ ਬਹੁਤ ਜੀ, ਤੁਸੀਂ ਇੰਨੀ ਦੇਰ ਰੱਖਿਆ ਤੁਸੀਂ ਅੱਜ।
ਤੁਹਾਡੇ ਰਾਹੀਂ ਸੇਵਾ ਮਿਲੀ ਸਾਨੂੰ। waheguru ਜੀ ਕਾ ਖਾਲਸਾ, waheguru.